ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਮਨ ਸਿਮਰਨ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਹਾਂਜੀ, ਸਭ ਤੋਂ ਪਹਿਲਾਂ ਇਹਨਾਂ ਸਾਰਿਆਂ ਨੂੰ ਇੱਕ ਰਿਕਵੈਸਟ ਹੈ ਜੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਹਜੇ ਤੱਕ ਆਪਣਾ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਵੀਡੀਓ ਦਾ ਨਿਊ ਨੋਟੀਫਿਕੇਸ਼ਨ ਹੈ ਤੁਹਾਡੇ ਸਾਰਿਆਂ ਕੋਲ ਆਸਾਨੀ ਨਾਲ ਆ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡੇ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਹਾਂਜੀ, ਤੁਸੀਂ ਸਾਡੇ ਕੋਲ ਕਿਸੇ ਵੀ ਪ੍ਰਕਾਰ ਦਾ boutique suit ਕਸਟਮਾਈਜ਼ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੀ ਜਿਹੜੀ ਪਸੰਦ ਹੈ ਸਾਨੂੰ ਸਾਡੇ WhatsApp number ਉੱਪਰ ਸੈਂਡ ਕਰਕੇ ਜਿਹੜਾ ਸੇਮ suit ਹੈ ਸਾਡੇ ਤੋਂ ਬਾਏ ਕਰ ਸਕਦੇ ਹੋ। ਉਸ ਦੇ ਵਿੱਚ ਕੁਝ ਐਡ ਔਨ ਕਰਵਾਉਣਾ, ਕੁਝ ਸਕਿਪ ਕਰਵਾਉਣਾ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿੱਦਾਂ ਦੀ ਵੀ ਤੁਹਾਡੀ ਚੁਆਇਸ ਹੈ ਸਾਰੀ ਦੱਸ ਕੇ ਸੇਮ suit ਹੈ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਸਾਡੇ ਵਾਲੀ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ Facebook ਉੱਪਰ ਫੋਲੋ ਕਰ ਸਕਦੇ ਹੋ। ਉੱਥੇ ਆਪਾਂ ਹਰ ਪ੍ਰਕਾਰ ਦੀਆਂ ਪਿਕਸ, ਰੀਲਸ, ਫੋਟੋਸ ਅਪਲੋਡ ਕਰਦੇ ਰਹਿੰਦੇ ਹਾਂ, ਫੈਬਰਿਕ ਦੇ ਵਿੱਚ ਵੀ ਤੇ ਵਰਕ ਵਿੱਚ ਵੀ। ਜਿਹੜਾ ਵੀ ਤੁਹਾਨੂੰ ਵਰਕ ਜਾਂ ਫੈਬਰਿਕ ਪਸੰਦ ਆਉਂਦਾ, ਤੁਸੀਂ ਉਸਦਾ ਸਕਰੀਨਸ਼ਾਟ ਖਿੱਚ ਕੇ ਸਾਡੇ WhatsApp number ਉੱਪਰ ਸਾਰੀਆਂ ਪਿਕਸ ਭੇਜ ਕੇ ਸਾਡੇ ਕੋਲ ਫੁੱਲ ਇਨਫੋਰਮੇਸ਼ਨ ਲੈ ਸਕਦੇ ਹੋ suit ਦੇ ਮੁਤਾਬਿਕ, ਜਿਹੜਾ suit ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਵਿਦ ਸਟਿਚਿੰਗ ਨਾਲ ਲੈਣਾ, ਚਾਹੇ ਵਿਦਆਊਟ ਸਟਿਚਿੰਗ ਨਾਲ ਲੈਣਾ ਹੈ, ਸਾਰੀ ਜੀ ਆਪਣੀ ਪਸੰਦ ਦੱਸ ਕੇ ਸੇਮ suit ਸਾਡੇ ਤੋਂ ਬਾਏ ਕਰ ਸਕਦੇ ਹੋ। ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ, ਚਾਹੇ ਤੁਸੀਂ ਇੱਕ ਸਿੰਪਲ suit ਰੈਡੀ ਕਰਵਾਉਣਾ ਹੈ, ਚਾਹੇ ਫਾਰਮਲ ਡਰੈਸਸ, ਲਹਿੰਗੇ, ਸ਼ਰਾਰੇ, ਗਰਾਰੇ ਨਾਲ ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਵਾਲੇ ਆਪਣੇ suit ਜੀ।
ਅੱਜ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਨਵਾਂ ਆਰਟੀਕਲ ਜੀ। ਇਹ ਪਿਓਰ 100% ਕਾਟਨ ਹੈ ਜੀ, ਪਿਓਰ ਮਲ ਕਾਟਨ ਕਹਿੰਦੇ ਆ ਜਿਹਨੂੰ ਆਪਾਂ। ਦੇਖੋ, ਇਹ ਹੈਗਾ ਜੀ ਸ਼ਰਟ ਦਾ ਨੈਕ ਬਣਿਆ ਹੋਇਆ, ਨੈਕ ਲਾਈਨ ਬਣੀ ਹੋਈ ਹੈ ਤੇ ਇਹ ਸਾਰੀ ਸ਼ਰਟ ਦੇ ਵਿੱਚ ਬਰੀਕ ਬਰੀਕ ਬੂਟੀ ਹੈ ਜੀ ਵਾਈਟ ਕਲਰ ਦੀ, ਲਾਈਟ ਫਰੋਜੀ ਗ੍ਰੀਨ ਜਿਹਾ ਇਹ ਕਲਰ ਹੈ। ਨਾਲ ਇਹਦੇ ਵਾਈਟ ਬਾਟਮ ਪੇਅਰ ਕੀਤੀ ਹੋਈ ਹੈ ਜੀ ਕਸਟਮਰ ਦੀ ਚੋਇਸ ਦੇ ਅਕੋਰਡਿੰਗ, ਦੇਖ ਸਕਦੇ ਹੋ। ਇਹ ਬਰੀਕ ਬਰੀਕ ਬੂਟੀ ਹੀ ਆਊਗੀ ਆਪਣੇ ਸਲੀਵਸ ਦੇ ਉੱਪਰ। ਇਹ ਪੇਅਰ ਅਪ ਕੀਤਾ ਹੋਇਆ ਜੀ ਨਾਲ ਦੁਪੱਟਾ, ਨੇੜੇ ਤੋਂ ਦੇਖ ਸਕਦੇ, ਪਿਓਰ ਮਲ ਕਾਟਨ ਦਾ ਦੁਪੱਟਾ ਹੈ ਜੀ। ਦੇਖੋ, ਟਾਈ ਡਾਈ ਕੀਤਾ ਹੋਇਆ ਤੇ ਵਿੱਚ ਨਾਲ ਹਲਕੀ ਹਲਕੀ ਕਢਾਈ ਹੈ। ਤੇ I hope ਤੁਹਾਨੂੰ suit ਪਸੰਦ ਆਇਆ ਹੋਊਗਾ। ਤੇ ਕਿਸੇ ਕਸਟਮਰ ਨੇ, ਭੈਣ ਨੇ ਆਪਣੀ ਆਰਡਰ ਕੀਤਾ ਜੀ ਆਪਾਂ ਨੂੰ, ਤੇ ਉਹਦਾ suit ਜਾ ਰਿਹਾ ਸੀ, ਮੈਂ ਕਿਹਾ ਚਲੋ ਵੀਡੀਓ ਬਣਾ ਲਈਏ।
ਇਹ ਦੇਖੋ ਜੀ, ਪਿਓਰ ਕਾਟਨ ਦੇ ਉੱਪਰ, ਖਾਦੀ ਕਾਟਨ ਦੇ ਉੱਪਰ suit ਬਣਿਆ ਹੋਇਆ ਜੀ। ਪਿੰਕ ਕਲਰ ਦਾ, ਪੀਚ ਪਿੰਕ ਕਲਰ ਦਾ suit ਹੈ ਜੀ। ਇਹਦੇ ਦੋਨੋਂ ਚਾਕਾਂ ਤੇ ਦੇਖੋ ਕਿੰਨਾ ਨੀਟ ਤੇ ਕਲੀਨ ਵਰਕ ਹੋਇਆ ਹੈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਥ੍ਰੈਡ ਵੀ ਬਹੁਤ ਚਚਮੇ ਲਾਏ ਹੋਏ ਨੇ, ਮਤਲਬ ਜਿਹੜੇ ਉੱਠ ਰਹੇ ਨੇ, ਉੱਭਰ ਕੇ ਸਾਹਮਣੇ ਆ ਰਹੇ ਨੇ। ਇਹ ਕਿਸੇ ਭੈਣ ਨੇ ਆਪਣੇ ਤੋਂ ਅਨਸਟਿਚ ਹੀ ਬਾਏ ਕੀਤਾ। ਇਹਦੇ ਨਾਲ ਇਹਦਾ ਦੁਪੱਟਾ ਮਤਲਬ ਗਿਆ ਹੋਇਆ ਹੈ ਫਿਨਿਸ਼ਿੰਗ ਲਈ। ਇਹ ਬਾਜੂ ਦਾ ਵਰਕ ਹੈ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਸਲਵਾਰ ਤੇ ਲਿਆ ਸਕਦੇ ਹੋ, ਚਾਹੇ ਤੁਸੀਂ ਬਾਜੂ ਤੇ ਲਿਆ ਸਕਦੇ ਹੋ। ਹਾਂਜੀ, ਜੇ ਦੇਖੋ, ਆਪਾਂ ਕਿਸੇ ਵੀ ਮਤਲਬ ਭੈਣ ਨੇ ਆਪਣੇ ਬਜਟ ਅਕੋਰਡਿੰਗ ਬਣਾਉਣਾ ਜੀ, ਇਸ ਵਰਕ ਨੂੰ ਆਪਾਂ ਗਲੇ 'ਤੇ ਵੀ ਐਡ ਔਨ ਕਰ ਸਕਦੇ ਹਾਂ ਅਤੇ ਇਸ ਤੋਂ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ, ਜਿੱਦਾਂ ਦਾ ਵੀ ਆਪਣੀ ਮਰਜ਼ੀ ਦੇ ਕਲਰ ਦੇ ਉੱਪਰ ਤਿਆਰ ਕਰਵਾ ਸਕਦੇ ਹਾਂ। ਇਹ ਹੈ ਜੀ ਆਪਣਾ ਅੱਜ ਦਾ ਪਿਆਰਾ ਜਿਹਾ suit.
ਇਹ ਦੇਖੋ ਜੀ, ਪਿਓਰ ਕਾਟਨ ਦਾ ਵਧੀਆ suit ਹੈ ਜੀ। ਦੇਖੋ, ਰੰਗ ਰਸੀਆ ਬ੍ਰਾਂਡ ਹੈ ਜੀ ਇਹਦਾ। ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਪੂਰੀ ਐਨ ਕੰਡੀ ਕੰਨੀ ਤੇ ਮੋਹਰ ਲੱਗੀ ਹੈ ਜੀ। ਦੇਖੋ, ਬਰੀਕ ਬਰੀਕ ਪ੍ਰਿੰਟ ਹੈ ਜੀ। ਇਹ ਕਿਸੇ ਭੈਣ ਨੇ ਬਾਈ ਕੀਤਾ ਜੀ ਆਪਣੇ ਤੋਂ, ਬਹੁਤ ਹੀ ਸੋਹਣਾ ਲੱਗਦਾ ਜੀ। ਉਹਨਾਂ ਨੇ ਪਿਕਸ ਪ੍ਰੋਵਾਈਡ ਕਰਵਾਤੀਆਂ ਸੀ ਜੀ, ਜਿੰਨੇ ਜਿਹੇ ਜਿਹੀ ਉਹਨਾਂ ਦੀ ਚੋਇਸ ਸੀਗੀ। ਤੇ ਬਹੁਤ ਸੋਹਣੀ ਕਾਟਨ ਹੈ ਤੇ ਵਿੱਚ ਸਕਿਨ ਕਲਰ ਦਾ ਨਾ, ਵਿੱਚ ਡਾਰਕ ਸਕਿਨ ਕਲਰ ਦਾ ਬਰੀਕ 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 ਪ੍ਰਿੰਟ ਬਣਿਆ ਹੋਇਆ। ਰਾਮਾ ਗ੍ਰੀਨ suit ਦਾ ਕਲਰ ਹੈ ਜੀ। ਇਹ ਉਹਨਾਂ ਨੇ ਆਪਣੇ ਤੋਂ ਵਿਦਆਊਟ ਸਟਿਚਿੰਗ ਲਿਆ ਜੀ। ਤੁਸੀਂ ਵੀ ਜੇ ਕਿਸੇ ਨੇ ਮਤਲਬ ਆਰਡਰ ਕਰਨਾ ਜੀ, ਆਪਣੀ ਚੋਇਸ ਦੇ ਅਕੋਰਡਿੰਗ, ਆਪਣੇ ਬਜਟ ਦੇ ਅਕੋਰਡਿੰਗ ਆਪਾਂ ਨੂੰ ਦੱਸ ਸਕਦੇ ਹੋ। ਜਿੱਦਾਂ ਦਾ ਵੀ suit ਕਸਟਮਾਈਜ਼ ਕਰਾਉਣਾ ਜੀ, ਕਰਵਾ ਸਕਦੇ ਹੋ। Thank you. ਅੱਜ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਨਵਾਂ ਆਰਟੀਕਲ। ਇਹ ਹੈ ਜੀ ਬਲੌਕ ਪੇਂਟਿੰਗ ਦਾ suit, ਪੀਚ ਕਲਰ ਜੀ, ਕੱਪੜਾ ਬਹੁਤ ਹੀ ਸੌਫਟ ਮਲ ਕਾਟਨ। ਇਹ ਦੇਖੋ, ਕਸਟਮਰ ਨੇ ਆਪਾਂ ਤੋਂ ਸਟਿਚਿੰਗ ਦੇ ਨਾਲ ਲਿਆ ਤੇ ਸੈਂਟਰ ਪੈਨਲ ਬਣੇ ਹੋਏ ਨੇ ਜੀ। ਦੇਖੋ, ਤੇ ਪਾਕਿਸਤਾਨੀ ਆਪਣੀਆਂ ਬਾਜੂ ਬਣੀਆਂ ਨੇ, ਬਾਜੂ ਤੇ ਵੀ ਲੇਸ ਲਗਵਾਈ ਹੈ। ਦੇਖੋ, ਗਲੇ ਤੇ ਵੀ ਲੇਸ ਲਗਵਾਈ ਹੈ ਤੇ ਬਹੁਤ ਹੀ ਸੋਹਣਾ, ਮਤਲਬ ਨਾ ਕਈ ਰੰਗਾਂ ਦਾ ਮਿਕਸਚਰ ਜਿਹਾ ਇਹਦੇ ਵਿੱਚ ਬਲੋਕ ਪੇਂਟਿੰਗ ਦਾ ਹੋਇਆ ਹੋਇਆ। ਉਸੇ ਤਰ੍ਹਾਂ ਦੀ ਮਤਲਬ ਉਹਨੇ ਸ਼ੇਡਸ ਦੇ ਵਿੱਚ ਹੀ ਆਪਾਂ ਲੇਸ ਲਗਵਾਈ ਆ। ਕਿਸੇ ਭੈਣ ਨੇ ਆਪਣੇ ਤੋਂ ਸਿੰਪਲ ਸੋਬਰ ਜਿਹਾ suit ਕਸਟਮਾਈਜ਼ ਕਰਵਾਇਆ ਜੀ। ਤੇ ਗੱਲ ਕਰ ਲੈਂਦੇ ਹਾਂ ਜੀ ਇਹਦੇ ਦੁਪੱਟੇ ਦੀ। ਦੁਪੱਟਾ ਹੈਗਾ ਜੀ ਇਹਦਾ ਕੋਟਾ ਡੋਰੀਆ। ਆ ਦੇਖੋ, ਕਿੰਨੇ ਕਲਰਸ ਦੀ, ਮਤਲਬ ਜਿੰਨੇ ਕਲਰ ਇਹਦੇ suit ਦੇ ਵਿੱਚ ਨੇ, ਓਨੇ ਕਲਰ ਹੀ ਆਪਾਂ ਦੁਪੱਟੇ ਦੇ ਵਿੱਚ ਐਡ ਕਰਵਾਏ ਨੇ। ਤੁਸੀਂ ਵੀ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ suit, ਮਹਿੰਗਾ, ਸਸਤਾ, ਵਰਕ ਵਾਲਾ, print, block printing, with stitching, without stitching, ਜਿੱਦਾਂ ਦਾ ਵੀ suit ਕਸਟਮਾਈਜ਼ ਕਰਵਾਉਣਾ ਜੀ।
ਹਾਂਜੀ, ਤੁਸੀਂ ਆਪਣੇ ਅੱਜ ਵਾਲੇ ਸਾਰੇ suit ਦੇਖੇ ਹੋਣਗੇ ਜੀ। ਅੱਜ ਆਪਣੀ ਜਿਹੜੀ suit ਸੀ ਜੀ, ਉਹ ਸਿਮਰਨ ਦੀਦੀ ਨੇ ਤੁਹਾਨੂੰ ਸਾਰੇ ਡਿਸਪਲੇ ਕਰਕੇ ਦਿਖਾਏ ਸੀ ਜੀ। ਆਪਾਂ ਜਿਹੜੇ suit ਦਿਖਾਏ ਨੇ, ਮਸ਼ੀਨ ਵਰਕ ਵਿੱਚ ਆਪਣੇ ਰੈਡੀ ਹੋਏ ਸੀ ਜੀ suit. ਤੁਸੀਂ ਐਦਾਂ ਦੇ ਜਿਹੜੇ ਮਸ਼ੀਨ ਵਰਕ ਦੇ ਵਿੱਚ ਆਪਣੇ suit ਆ ਰੈਡੀ ਕਰਵਾ ਸਕਦੇ ਹੋ, ਸੇਮ suit ਵੀ ਬਾਈ ਕਰ ਸਕਦੇ ਹੋ, ਇਹਨਾਂ ਵਿੱਚ ਕਲਰ, ਡਿਜ਼ਾਈਨ, ਫੈਬਰਿਕ ਚੇਂਜ ਕਰਵਾ ਕੇ ਵੀ ਲੈ ਸਕਦੇ ਹੋ। ਆਪਣੀ ਸਾਰੀ ਜਿਹੜੀ ਪਸੰਦ ਹੈ ਉਹ ਦੱਸ ਕੇ ਸਾਨੂੰ ਸਾਡੇ WhatsApp number ਉੱਪਰ ਸੇਮ suit ਆਪਣਾ ਬਾਈ ਕਰ ਸਕਦੇ ਹੋ। ਹਾਂਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।